ਜੋ ਗੰਗਾ ਦੇ ਵਿੱਚ ਛੱਡਿਆ।
ਆ ਜਾ।
ਪਰ ਪੱਥਰੀਆਂ ਉੱਪਰ ਨਹੀਂ ਆਈਆਂ ਤੇ 3.5 ਮਣ ਦੀ ਪੱਥਰੀ ਦੇ ਉੱਤੋਂ ਕਪੜਾ ਲਾਹ ਕੇ ਗੰਗਾ ਦੇ ਵਿੱਚ ਛੱਡਿਆ, ਤਾਂ ਜਿਸ ਤਰ੍ਹਾਂ ਫੁੱਲ ਤਰਦਾ, ਇਸੇ ਤਰ੍ਹਾਂ ਗੁਰ ਨੇ ਲਾ ਕੇ ਸੀ ਹਿਰਦੇ ਵਿੱਚ ਨਾਮ ਤਾਂ ਰੱਬ ਦਾ ਧਿਆ ਤੇ ਜਾ ਕੇ ਸੀ। ਗੰਗਾ ਵਿੱਚ ਛੱਡਤੀ ਪੱਥਰੀ, ਕੰਢੇ ਤੇ ਜਾ ਕੇ ਸੀ। ਕੀਤੀ ਫਿਰ ਗੁਰੂ ਸੱਚੇ ਪਾਣੀ ਤੇ ਤਰ ਫੁੱਲ ਵਾਂਗੂ ਪੱਥਰੇ, ਪਾਣੀ ਤੇ ਤਰਦੀ ਆ, ਜਾਂਦੇ ਫੁੱਲ ਵਾਂਗੂ ਪੱਥਰੇ। ਸੱਚੇ ਦੀ ਆਇਆ ਮੁੱਢੋਂ ਤੋਂ ਰੱਬ ਹੈ, ਸੱਚੇ ਦੀ ਆਇਆ ਰੱਖਦਾ ਮੁੱਢ ਤੋਂ ਰੱਬ ਲਾਜ ਕਰਦਾ ਲਿਹਾਜ਼ ਹੈ। ਝੂਠੇ ਦੇ ਨਾਲ ਰਤਾਨਾ ਕਰਦਾ ਫੁੱਲ ਪਾਜ ਹੈ। ਵਿਪਰਾਂ ਦਾ ਅੱਜ ਝੂਠਾ ਕਰਦੀ ਆ, ਲੈਣਾ ਸੇ ਕਾਸ ਤੇ ਵਿਪਰਾਂ ਦੇ ਲੂਣ ਵਾਂਗਰਾ, ਵਿਪਰਾਂ ਦੇ ਲੂਣ ਵਾਂਗਰਾ ਜਾਂਦੀ ਜਿੰਦ ਖਰਦੀ ਆ, ਜਾਂਦੇ ਫੁੱਲ।
ਕੀ ਜੈ। ਜੋ ਬੋਲੇ ਸੋ ਨਿਰਭੈ। 108 ਸੰਤ ਰਿਸ਼ੀ ਠਾਕਰ ਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਭਾਈ ਜਗਮੋਹਨ ਸਿੰਘ ਜੀ।
ਇਹੋ ਜਨਮ ਤੁਮਾਰੇ ਲੇਖੇ, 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 ਇਹੋ ਜਨਮ।
ਪਿਛਲੇ ਜਨਮਾਂ ਦੇ ਲੱਥ ਜਾਣੇ ਪਾਪ ਜਿਹੜੇ ਕਰ ਲੈਂਦਾ ਉਸ ਦਾ ਦੀਦਾਰ ਨੀ।
ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਨਗਰ ਨਿਵਾਸੀ ਪਿੰਡ ਤਾਜਪੁਰ ਭਗਵਾਨਪੁਰ ਦੀ ਸਮੂਹ ਸਾਧ ਸੰਗਤ ਨੇ ਇਕੱਤਰ ਹੋ ਕਰ ਆਪ ਜੀ ਦੇ 649 ਜਨਮ ਦਿਨ ਦੀਆਂ ਪ੍ਰਭਾਤ ਫੇਰੀਆਂ ਜੋ ਦੋਨਾਂ ਪਿੰਡ ਨਗਰਾਂ ਦੀਆਂ ਨੇ ਸ਼ੁਰੂ ਆਰੰਭ ਕੀਤਿਆ ਸੀ ਸੱਚੇ ਪਾਤਸ਼ਾਹ ਜੀ, ਅੱਜ ਉਹਨਾਂ ਦੇ ਭੋਗ ਪਾਏ ਗਏ। ਅਖੰਡ ਪਾਠ ਦੇ ਜਾਪ ਜੋ ਕਰਵਾਏ, ਉਹਨਾਂ ਦੇ ਵੀ ਭੋਗ ਪਾਏ ਗਏ। ਸਮੁੱਚੀ ਸਾਧ ਸੰਗਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਡੇਰੇ ਵੱਲੋਂ, 108 ਰਿਸ਼ੀ ਠਾਕੁਰ ਦਾਸ ਜੀ ਦੇ ਡੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਕੋਟਨ ਕੋਟ ਵਧਾਈ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕਰੇ, ਹਰ ਮੈਦਾਨ ਫਤਿਹ ਬਖਸ਼ ਕਰੇ ਔਰ ਇਸੇ ਤਰ੍ਹਾਂ ਨਗਰ ਖੇੜੇ ਵਿੱਚ ਰੌਣਕਾਂ ਲੱਗੇ ਰਹਿਣ। ਅੜੇ ਸੋ ਚੜੇ, ਸ਼ਰਨ ਪਰੇ ਤਰੇ, ਨਾਨਕ ਨਾਮ ਚੜ੍ਹਦੀ ਕਲਾ, ਗੁਰੂ ਰਵਿਦਾਸ ਮਹਾਰਾਜ, ਰਿਸ਼ੀ ਠਾਕੁਰ ਦਾਸ ਮਹਾਰਾਜ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲ ਸਾਚੇ ਦਰਬਾਰ ਕੀ।